ਦੱਸ ਦਿੰਦੇ।
ਹਾਂਜੀ।
ਪਿੰਡ ਦੀ ਪੁੱਤ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਿੰਡ ਆਏ ਸੀਗੇ ਆਬਾਦੀ ਚੰਡੀਗੜ੍ਹ।
ਵਾਹਿਗੁਰੂ।
ਇੱਥੇ ਮਾਤਾ ਜੀ ਦੇ ਇੱਕ ਜੋ ਆਰਥਿਕ ਮਦਦ ਆਈ ਸੀਗੀ ਆਸਟ੍ਰੇਲੀਆ ਤੋਂ ਭਾਈ ਗੁਰਪ੍ਰੀਤ ਸਿੰਘ ਵੱਲੋਂ। ਮਾਤਾ ਜੀ ਦੇ ਘਰੇ ਇਹ ਮਾਤਾ ਜੀ ਸਾਡੇ ਕੋਲ ਪਿੰਡ ਗੱਗੜ ਤੋਂ ਮਾਤਾ ਵੀਰੋ ਜੀ ਹੈ, ਜੋ ਉਹਨਾਂ ਦੇ ਘਰ ਸਾਫ਼ ਸਫਾਈ, ਝਾੜੂ ਪੋਚੇ ਦਾ, ਘਰ ਦਾ ਖਾਣਾ ਬਣਾਉਣ ਦਾ ਕੰਮ ਕਰਦੇ ਨੇ ਰਸੋਈ ਦੇ ਵਿੱਚ। ਬਹੁਤ ਗਰੀਬ ਪਰਿਵਾਰ ਦੇ ਨੇ। ਅੱਜ ਇਹਨਾਂ ਦੇ ਅੱਖਾਂ ਦੇ ਹੰਝੂ ਨਹੀਂ ਵੇਖੇ ਜਾ ਰਹੇ। ਇਹਨਾਂ ਦੇ ਘਰ ਤੱਕ ਵੀ ਕੋਈ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ ਬਾਬਾ
ਸੋ ਮਾਤਾ ਜੀ ਕਹਿੰਦੇ ਨੇ ਕਿ ਮੇਰੇ ਘਰ ਦਾ ਹਾਲ ਵੇਖ ਕੇ ਮੈਨੂੰ ਕੋਈ ਚੀਜ਼ ਦਿੱਤੀ ਜਾਵੇ, ਮੈਂ ਤੁਹਾਡੇ ਕੋਲ ਨਹੀਂ ਮੰਗਦੀ।
ਨਹੀਂ ਤੇ ਮੈਂ ਨਹੀਂ ਲਾਉਂਦੀ ਮੈਂ ਨਹੀਂ ਲਾਉਂਦੀ।
ਪੈਸਿਆਂ ਦੀ ਜ਼ਰੂਰਤ ਆ, ਮਾਤਾ ਜੀ ਨੂੰ ਸੌਦੇ ਪੱਤੇ ਦੀ ਜ਼ਰੂਰਤ ਆ। ਘਰ ਦਾ ਹੋਰ ਵੀ ਮਾਤਾ ਜੀ ਕੋਈ ਨੁਕਸਾਨ ਹੋਇਆ?
ਮਾਤਾ ਮੇਰਾ ਪੁੱਤ ਪੜੋਲਾ ਵੇਖ ਜਾ ਕੇ ਵੱਢ ਕੇ ਕਣਕ ਕੱਢੀ ਆ ਪੜੋਲਾ ਅੰਦਰੇ ਪਿਆ ਦੇ ਮੁੰਡਿਆ ਕੱਢੀ ਆ ਨਾ
ਕਿੰਨਾ ਕੱਢੀ ਕੱਢੀ ਕਣਕ? ਚੋਰਾਂ ਨੇ?
ਨਹੀਂ ਨਹੀਂ ਖਰਾਬ ਹੋ
ਹਾਂ।
ਨਾ ਮੁੰਡਿਆ ਮੁੰਡਿਆ
ਗਈ।
ਅੱਛਾ, ਦਾਣੇ ਖਰਾਬ ਹੋ ਗਏ।
ਕੱਢੀ ਹਾਂ।
ਅੱਛਾ, ਮਾਤਾ ਜੀ ਕਹਿੰਦੇ ਨੇ ਕਿ ਸਾਡੇ ਪਾਣੀ ਇੰਨਾ ਆਇਆ।
ਕਾਹਦੀ ਕਾਹਦੀ ਮਦਦ ਚਾਹੁੰਦੇ ਤੁਸੀਂ ਕੀ ਮਦਦ?
ਮੈਂ ਪੁੱਤ ਚਾਹੁੰਦੀ ਮੈਂ ਮੇਰੇ ਕੋ ਅੱਠਾ ਮੇਰਾ ਪੁੱਤ ਪਾ ਦੋ।
ਅੱਛਾ ਘਰ ਦੀ।
ਹਾਂਜੀ ਤੇ ਕਣਕ ਚੱਲ ਮੈਂ ਤੇ ਦੀ ਦੀ ਆਟਾ ਮੈਂ ਇੰਨਾ ਕਰੋ ਵੀ ਆਟਾ ਮੈਂ ਕੰਮ ਕਰਕੇ ਟਾਈਮ ਸਾਰ ਲੈਣੀ
ਠੀਕ ਹੈ ਜੀ। ਤੁਸੀਂ ਘਰ ਦੀ ਸੇਵਾ ਚਾਹੁੰਦੇ ਜੀ ਹੋ ਜਾਏਗਾ?
ਸੋ ਮਾਤਾ ਜੀ, ਹਾਂਜੀ, ਮਾਤਾ ਜੀ ਚਾਹੁੰਦੇ ਨੇ ਕਿ ਮੇਰੀ ਘ- ਘਰ ਘਰ ਬਣਾਇਆ ਜਾਵੇ।
ਕਰਦੀ ਮੈਨੂੰ ਥੋੜੀ ਕੈਸ਼ ਚਾਹੀਦਾ ਕੋਈ।
ਮੇਰੇ ਜਿਹੜੇ ਦਾਣੇ ਖਰਾਬ ਹੋ ਗਏ, ਡਰਮ ਵੱਢ ਕੇ ਵਿੱਚ ਕਣਕ ਜੰਮ ਗਈ ਸੀਗੀ, ਪਾਣੀ ਦੇ ਕਰਕੇ ਕਣਕ ਸਾਰੀ ਖਰਾਬ ਹੋ ਗਈ। ਸੋ ਮਾਤਾ ਜੀ ਕਹਿੰਦੇ ਨੇ ਕਿ ਕਿਸੇ ਤਾਂ ਪੱਖੋਂ ਮਤਲਬ ਕਿ ਮੇਰੀ ਆਰਥਿਕ ਮਦਦ ਕੀਤੀ ਜਾਵੇ, ਦਾਣਿਆਂ ਦੀ ਮਦਦ ਕੀਤੀ ਜਾਵੇ, ਘਰ ਦੇ ਸਮਾਨ ਦੀ ਮਦਦ ਕੀਤੀ ਜਾਵੇ, ਮੇਰੀ ਛੱਤ ਬਣਾ ਕੇ ਦਿੱਤੀ ਜਾਵੇ।
ਮੈਂ ਬਾਰੀ ਦੀ ਢੇਰੀ ਲਾਈ ਪੁੱਤ ਮੈਂ ਵੇਖਿਓ ਜਾ ਕੇ ਮੈਂ ਹੁਣੇ ਮੈਂ ਤੁਹਾਡੇ ਨਾਲ ਜਾਨੀ ਆ ਜੇ ਝੂਠ ਹੋਏਗਾ ਨਾ ਤੁਸੀਂ ਕਿਹਾ
ਨਹੀਂ ਕੋਈ ਕੋਈ ਗੱਲ ਨਹੀਂ ਰੋਵੋ ਨਾ ਰੋਵੋ ਨਾ ਤੁਸੀਂ ਕੋਈ ਗੱਲ ਨਹੀਂ ਰੋਵੋ ਨਾ।
ਮਾਤਾ ਜੀ, ਅਸੀਂ ਤੁਹਾਡੇ ਵਿਸ਼ਵਾਸ, ਤੁਹਾਡੀਆਂ ਗੱਲਾਂ ਤੋਂ, ਤੁਹਾਡੇ ਹੰਝੂਆਂ ਤੋਂ ਸਾਨੂੰ ਵਿਸ਼ਵਾਸ ਆ ਕਿ ਮਾਤਾ ਜੀ ਦੀ ਜ਼ਰੂਰ ਮਦਦ ਕੀਤੀ ਜਾਏ। ਸਿੱਖ ਜਥੇਬੰਦੀਆਂ
ਪੰਜ ਰਜਾਈਆਂ ਸੀ ਵੀਰ ਤਿੰਨ ਮੈਂ ਸਾੜਤੀਆਂ ਦੋ ਅਜੇ ਰੱਖੀਆਂ ਨੇ ਉਹ ਮੈਂ ਨੀ ਦੇੜ ਕੇ ਚੱਲ ਰੂਹ ਕੱਢ ਲਾਂਗੀ। ਵੇਖ ਹੁਣੇ ਮੇਰੇ ਮੈਨੂੰ ਨਾਲ ਲੈ ਜਾਓ ਭਾਵੇਂ।
ਜਿੰਨੀਆਂ ਵੀ ਐਨ ਜੀ ਓ ਆ ਜਾਂ ਜਥੇਬੰਦੀਆਂ ਜਾਂ ਐਨ ਆਰ ਆਈ ਵੀਰ ਨੇ, ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਅਜਨਾਲਾ ਹਲਕਾ ਤੋਂ ਸਾਡੇ ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਆ, ਇਹਨਾਂ ਨਾਲ ਕੰਟੈਕਟ ਕਰਕੇ ਮਾਤਾ ਤੱਕ ਪਹੁੰਚਿਆ ਜਾਵੇ ਤੇ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਰਾਹੀਂ ਇਹਨਾਂ ਦੀ ਮਾਤਾ ਦੀ ਮਦਦ ਜ਼ਰੂਰ ਕੀਤੀ ਜਾਏ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਸਾਰਿਆਂ ਨੂੰ ਬੇਨਤੀ ਕਰਦੇ ਆ।
ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵਾਹਿ।
ਤੁਹਾਡਾ।